ਕਮਲ ਤੇ ਮੰਮੀ ਦੀ ਟੈਨਸ਼ਨ ਲੈਂਦਾ ਕਿਤੇ ਗਿਆ, ਤੈਨੂੰ ਸਾਰੀਆਂ ਟੈਨਸ਼ਨਾਂ ਭੁੱਲ ਗਿਆ। ਤੈਨੂੰ ਦੂਰ ਜਾ ਕੇ ਸਾਰੀਆਂ ਮੰਮੀ ਦੀਆਂ ਟੈਨਸ਼ਨਾਂ ਭੁੱਲ ਗਿਆ। ਓਏ ਮੇਰਾ ਕਮਲ ਲਿਆ।
ਕੀ ਕਰ ਲੈਣਾ, ਤੇਰੇ ਤੇ ਹੱਥ ਰੋਣ ਹੀ ਰਹਿ ਗਿਆ।
ਕਮਲ, ਓਏ ਕਮਲ ਦਾ ਤੇਰਾ ਹੋ ਜਾਂਦਾ ਹੀ ਮੇਰੇ ਨੂੰ ਨਾ। ਕਮਲ ਆ ਜਾ, ਤੇਰੇ ਮੰਮੀ ਦਾ ਨੀ ਪਤਾ। ਮੇਰਾ ਕਮਲ ਬੜੀ ਦੂਰ ਬੈਠਾ।
ਚਾਹ ਪੀਣੀ ਤੇ ਬਣਾ ਲੈਂਦੇ, ਬਹਿ ਜਾ।
ਰੱਬਾ ਸਾਨੂੰ ਇਹ ਪਤਾ ਹੀ ਨਾ ਕਰਦੇ। ਮੇਰੇ ਨਾਲ ਬਹੁਤ ਧੋਖਾ ਹੋਇਆ ਸਰ। ਮੈਂ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਨੂੰ ਪਾਲਿਆ ਸੀ। ਮੇਰਾ ਹਸਬੈਂਡ ਵੀ ਹੈ ਨਹੀਂ ਆ।
ਹੂੰ।
ਛੋਟੇ ਛੋਟੇ ਬੱਚੇ ਸੀ ਰੇ ਜੋ ਹਸਬੈਂਡ ਦੀ ਡੈਥ ਹੋ ਗਈ।
ਹੂੰ।
ਉਸ ਤੋਂ ਬਾਅਦ ਮੈਂ ਮਿਹਨਤ ਮਜ਼ਦੂਰੀ ਕਰਕੇ ਇਹਨਾਂ ਦੀ ਜ਼ਿੰਦਗੀ ਬਾਰੇ ਮੈਂ ਉਹਨਾਂ ਨੂੰ ਭੇਜਿਆ ਬਾਹਰ ਵੀ ਚਲੋ ਜ਼ਿੰਦਗੀ ਬੱਚਿਆਂ ਦੀ ਬਣ ਜੂਗੀ, ਦਿਹਾੜੀ ਕਰਕੇ ਭੇਜਿਆ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਉੱਥੇ ਜਾ ਕੇ ਏਜੰਟ ਨੇ ਵੀ ਕਿਹਾ ਵੀ ਚਲੋ ਚਾਰ ਪੈਸੇ ਬਣਾਊਗਾ ਭੇਜ ਕੇ। ਉਸ ਤੋਂ ਬਾਅਦ ਪਰ ਨਹੀਂ, ਕੁਛ ਨਹੀਂ ਮੈਨੂੰ ਫਾਇਦਾ ਹੋਇਆ ਬਾਹਰ ਜਾਣ ਦਾ।
ਪਰ ਕੁਛ ਨਹੀਂ ਬਣਿਆ। ਹੂੰ।
ਉਸ ਤੋਂ ਬਾਅਦ ਮੇਰਾ ਬੇਟਾ ਪਤਾ ਨਹੀਂ ਕਿੱਦਾਂ ਉੱਥੇ ਰਿਹਾ, ਭੁੱਖਾ ਤੇ ਆਇਆ ਕੈਸੇ ਵੀ ਦਿਹਾੜੀ ਦਿਹੂੜੀ ਕਰਦਾ ਰਿਹਾ।
ਹੂੰ।
ਉਸ ਤੋਂ ਬਾਅਦ ਮੈਂ ਬਹੁਤ ਜ਼ਿਆਦਾ, ਮੇਰਾ ਬੇਟਾ ਨਾ ਫੋਨ ਬਹੁਤ ਘੱਟ ਕਰਨ ਲੱਗ ਪਿਆ ਮੈਨੂੰ ਜਾ ਕੇ।
ਹੂੰ।
ਮੈਂ ਅਜੀਬ ਸਮਝਣ ਲੱਗ ਗਈ ਉਸਨੂੰ ਕਿ ਵੀ ਬਹੁਤ ਮਿਹਨਤ ਕਰ ਰਿਹਾ ਵਾ, ਇਸ ਕਰਕੇ ਹੋਊਗਾ।
ਹੂੰ। ਹੂੰ।
ਉਸ ਤੋਂ ਬਾਅਦ
ਟੈਨਸ਼ਨ।
ਟੈਨਸ਼ਨਾਂ ਮੇਰੇ ਬ- ਬੇਟਾ ਲੈਂਦਾ ਰਿਹਾ।
ਹੂੰ।
ਪਤਾ ਨਹੀਂ ਟੈਨਸ਼ਨ ਦੇ ਨਾਲ ਹਾਰਟ ਅਟੈਕ ਕਹਿੰਦੇ ਹੋ ਗਿਆ, ਮੈਨੂੰ ਸੁਨੇਹਾ ਹੀ ਆਇਆ।
ਹੂੰ।
ਬਹੁਤ ਔਖਾ, ਛੇ ਛੇ ਹਜ਼ਾਰ ਰੁਪਈਆ ਕਿਰਾਏ ਤੇ ਕਮਰੇ ਲੈ ਕੇ ਰਹਿਣ ਡਈ ਮੈਂ, ਛੱਤ ਵੀ ਨਹੀਂ ਸਿਰ ਤੇ ਆ।
ਹੂੰ। ਹੂੰ।
ਬੇਨਤੀ ਆ ਕਿ ਅਸੀਂ ਉਹਦਾ ਆਖਰੀ ਵਾਰ ਮੂੰਹ ਦੇਖ ਲਈਏ, ਅਸੀਂ ਰੀਤੀ ਰਿਵਾਜ ਜੋ ਵੀ ਕਰ ਲਈਏ, ਬੱਚੇ ਦੇ ਪੰਜਾਬ ਜਾਂ ਇੰਡੀਆ 'ਚ ਭੇਜ ਦੇਣਾ, ਅਸੀਂ ਇਹ ਚਾਹੁੰਦੇ ਹਾਂ।
ਦਾਸ ਬਲਵਿੰਦਰ ਸਿੰਘ ਭੱਟੀ, ਮੁਹੱਲਾ ਪੰਡੋਰੀ, ਸੁਲਤਾਨਪੁਰ ਲੋਧੀ। ਇਹ ਨੌਜਵਾਨ ਜਿਹੜਾ ਕਮਲ ਵਿਦੇਸ਼ ਵਿੱਚ ਗਿਆ ਵਾ, ਤੇ ਮਾਲੀ ਹਾਲਤ ਮਾੜੀ ਕਰਕੇ ਗਿਆ ਸੀ ਵੀ ਚਲੋ ਚੁੱਕ ਚੁਕਾ ਕੇ ਵਿਚਾਰੇ ਨੂੰ ਕਿੱਦਾਂ ਵੀ ਇਹਦੀ ਮਾਂ ਨੇ ਮਿਹਨਤ ਕਰਦੀ ਹੈ, ਦਿਹਾੜੀ ਦੱਪਾ ਕਰਦੀ ਆ, ਇਹਨੂੰ ਵਿਦੇਸ਼ ਵਿੱਚ ਭੇਜਿਆ। ਉੱਥੇ ਕੁਛ ਹਾਲਾਤ ਇੱਦਾਂ ਦੇ ਹੋਏ ਕਿ ਜਿਹੜਾ ਇਹਨੂੰ ਕੋਈ ਇਹਦੀ ਮਾਂ ਦਿਹਾੜੀ ਜਾਂਦੀ ਆ, ਪਿੱਛੋਂ ਆਪ ਕਿਰਾਏ 'ਤੇ ਰਹਿ ਰਹੇ, ਡਿਪਰੈਸ਼ਨ ਦੇ ਵਿੱਚ ਇਹਨੂੰ ਥੋੜ੍ਹਾ ਜਿਹਾ ਅਟੈਕ ਹੋਇਆ।
ਟੈਨਸ਼ਨ
ਠੀਕ ਹੈ ਜੀ, ਟੈਨਸ਼ਨ ਤਾਂ ਹੁੰਦੀ ਆ ਵੀ ਗਰੀਬੀ ਹਾਲਾਤ, ਇਹਦੇ ਪਿਤਾ ਜੀ ਵੀ ਹੈ ਨਹੀਂ ਸਿਰ 'ਤੇ।
ਪੰਦਰਾਂ ਸਾਲ
ਹਾਂਜੀ, ਉਹਨਾਂ ਨੂੰ ਵੀ ਪੰਦਰਾਂ ਸਾਲ ਹੋ ਗਏ ਗੁਜ਼ਰੇ ਨੂੰ। ਮਾਤਾ ਇਹਦੀ ਵਿਚਾਰੀ ਵਿਆਹਾਂ ਸ਼ਾਦੀਆਂ 'ਚ ਵੀ ਕੰਮ ਕਰਦੀ ਵਿਚਾਰੀ, ਉੱਦਾਂ ਵੀ ਦਿਹਾੜੀ ਦੱਪਾ ਜਿੱਥੇ ਵੀ ਮਿਲ ਜੇ ਵਿਚਾਰੀ ਭਾਂਡੇ ਮ ਹਾਂਜੀ, ਉਹ ਮੁੰਡਾ ਕਮਾਉਣ ਵਾਲਾ ਸੀ, ਮਿਹਨਤੀ ਮੁੰਡਾ ਸੀਗਾ ਮੁੰਡਾ, ਇਹਨੂੰ ਕੋਈ ਉੱਦਾਂ ਦਾ ਨਹੀਂ ਸੀ ਵੈਲ।
ਉਹ ਵੀ ਕਮਾਉਣ ਵਾਲਾ ਸੀ। ਕਿਵੇਂ ਦੇਖਦੇ ਬੇਰੁਜ਼ਗਾਰੀ ਜਿੱਦਾਂ ਪੰਜਾਬ
ਅਤੇ ਬੇਰੁਜ਼ਗਾਰੀ ਤਾਂ ਦੇਖੋ ਹੋਣ ਦਾ ਕਾਰਨ ਕਰਕੇ ਤਾਂ ਹੀ ਵਿਦੇਸ਼ਾਂ 'ਚ ਆਪਾਂ ਜਾਂਦੇ। ਜੇ ਇੱਥੇ ਕੰਮ ਮਿਲੇ ਨਾ, ਸਰਕਾਰ ਇਹੋ ਜਿਹੇ ਨੌਜਵਾਨਾਂ ਨੂੰ ਕੰਮ ਦੇਵੇ ਤਾਂ ਕੋਈ ਵੀ ਨਾ ਜਾਵੇ। ਛੋਟੇ ਮੁਲਕਾਂ 'ਚ ਚਾਹੇ ਵੱਡੇ ਮੁਲਕਾਂ 'ਚ ਕੋਈ ਵੀ ਨਾ ਉੱਧਰ ਨੂੰ ਵਿਦੇਸ਼ ਨੂੰ ਕੰਮ ਮੂੰਹ ਹੀ ਨਾ ਕਰੇ। ਮੂੰਹ ਤਾਂ ਕਰਨਾ ਪੈਂਦਾ ਜਦੋਂ ਸਾਡੇ ਘਰ ਦਾ ਚੁੱਲ੍ਹਾ ਨਹੀਂ ਚੱਲਦਾ। ਠੀਕ ਹੈ ਜੀ, ਉਹਨੇ ਆਪਦੀ ਮਾਂ ਦੇ ਹਾਲਾਤ ਦੇਖੇ ਵੀ ਮੇਰੀ ਮਾਂ ਇਹੋ ਜਿਹੀ ਠੰਡ ਦੇ ਵਿੱਚ, ਹਾਂਜੀ, ਕਿ ਦਿਹਾੜੀ ਦੱਪਾ ਕਰਦੀ ਆ ਕਿਵੇਂ ਵਿਚਾਰੀ।
ਦਿਹਾੜੀ ਦਾ?
ਉਹਨੇ ਆਪਦੀ ਮਾਂ ਦਾ ਵਿਚਾਰੇ ਨੇ, ਹਾਂਜੀ ਬਿਲਕੁਲ ਸੱਚ ਆ ਜੀ, ਇਹ ਗੱਲ ਸੱਚ ਆ ਵੀ ਪੈਸਾ ਚੁਕਾ ਕੇ ਜਿਹੜਾ ਚੱਕ ਚੁਕਾ ਕੇ ਭੇਜਿਆ ਸੀ, ਉਹਦੀ ਵੀ ਘਰ ਬਾਹਰ ਜਿਹੜਾ ਵਾ ਉਹ ਵਿਕਦਾ ਪਿਆ ਸੀਗਾ, ਸਾਹਮਣੇ ਦਿਖਦਾ ਹੀ ਪਿਆ ਸੀਗਾ।
ਦੱਸਿਆ ਜਾ ਰਿਹਾ ਕਿ ਪੈਸੇ ਵੀ ਨਹੀਂ ਲੱਥੇ ਤੇ ਟੈਨਸ਼ਨ, ਉੱਥੇ ਕੰਮ ਵੀ ਨਹੀਂ ਮਿਲਿਆ, ਘਰ ਬਾਰ ਵੀ ਵੇਚਣਾ।
ਹਾਲਾਤ ਹੀ ਇੱਦਾਂ ਦੇ ਸੀਗੇ ਵੀ ਗਰੀਬੀ ਕਾਰਨ ਕਰਕੇ ਹੀ ਵਿਚਾਰਾ ਗਿਆ ਸੀਗਾ, ਵੀ ਇੱਥੇ ਨਹੀਂ ਸੀਗਾ ਕੋਈ ਰੁਜ਼ਗਾਰ ਹੈ ਨਹੀਂ ਸੀਗਾ।
ਕਿਵੇਂ ਦੇਖਦੇ ਜਿੱਦਾਂ ਏਜੰਟ ਧੋਖਾ ਕਰ ਲੈਂਦੇ ਆ, ਪੈਸੇ ਇੰਨੇ ਇੰਨੇ ਲੈ ਲੈਂਦੇ ਆ, ਜਦੋਂ ਕਿ ਉੱਥੇ ਪੈਸੇ ਬਣਦੇ ਵੀ ਨਹੀਂ, ਫਿਰ ਇਹੋ ਜਿਹੀ ਕੰਟਰੀ ਤੇ ਸੱਟ ਦਿੰਦੇ ਆ।
ਉਹ ਸੈੱਟ ਤੇ ਕਿੱਥੇ ਹੁੰਦੇ ਜੀ, ਇੱਥੋਂ ਤਾਂ ਬਹੁਤ ਲਾਲਚ ਦੇ ਕੇ ਬੰਦਿਆਂ ਨੂੰ ਭੇਜਿਆ ਜਾਂਦਾ, ਉੱਥੇ ਤੁਹਾਨੂੰ ਕੰਪਨੀ 'ਚ ਕੰਮ ਦੇਵਾਂਗੇ, ਉੱਥੇ ਆਹ ਕਰਾਂਗੇ, ਉੱਥੇ ਉਹ ਕਰਾਂਗੇ। ਉੱਥੇ ਕਈ ਵਾਰੀ ਇੱਦਾਂ ਦੇ ਹਾਲਾਤ ਹੁੰਦੇ ਆ ਕਿ ਕੁਛ ਬੱਚੇ ਵਿਚਾਰੇ ਸੜਕਾਂ 'ਤੇ ਸੌਂ ਕੇ ਕਿਨਾਰਿਆਂ 'ਤੇ ਔਰ ਭੁੱਖੇ ਭਾਣੇ ਰਹਿ ਕੇ ਵੀ ਗੁਜ਼ਾਰਾ ਕਰਦੇ। ਵੀ ਪਿੱਛੇ ਮੈਂ, ਮੇਰਾ ਮਾਂ, ਮੇਰਾ ਪਿਓ, ਮੇਰੇ ਭੈਣ ਭਰਾ ਵਾ ਜਿਹੜੇ, ਭੈਣ ਆ ਵਿਚਾਰੀ, ਉਹ ਮਾਤਾ ਨੇ ਵਿਆਹ ਕੀਤਾ ਵਾ, ਜਿੱਦਾਂ ਵੀ ਵਿਚਾਰੀ ਨੇ ਬਹੁਤ ਜਾਣੀ ਕਿ ਇਹਨੇ ਮਿਹਨਤ ਵਾਲੀ ਲੜਕੀ ਹੈ।
ਇਸ ਤਰ੍ਹਾਂ ਦੇ ਬਹੁਤ ਸਾਰੇ ਨੌਜਵਾਨ ਜਿਹੜੇ ਟੈਨਸ਼ਨ ਲੈ ਕੇ ਇਸ ਤਰ੍ਹਾਂ ਦੇ
ਨਾ ਕਾਫੀ ਵਾਕਿਆ ਹੁੰਦੇ ਪਏ ਆ ਜੀ, ਨੌਜਵਾਨ ਪੀੜ੍ਹੀ ਜਿਹੜੀ ਆ ਨਾ ਉਹ ਫਿਰ ਡਿਪਰੈਸ਼ਨ ਦੇ ਵਿੱਚ। ਵੈਸੇ ਤਾਂ ਪਰਮਾਤਮਾ ਇਹੋ ਜਿਹਾ ਕਿਸੇ ਦਾ ਨੌਜਵਾਨ ਪੁੱਤ ਜਾਵੇ ਨਾ, ਕਿਸੇ ਦੁਸ਼ਮਣ ਦਾ ਵੀ ਨਾ ਜਾਵੇ। ਹਾਂਜੀ, ਬਾਕੀ ਆਪਾਂ ਤਾਂ ਇਹ ਸਰਕਾਰਾਂ ਨੂੰ ਅਪੀਲ ਕਰਾਂਗੇ ਵੀ ਇੱਥੇ ਹੀ ਇਹਨਾਂ ਨੂੰ ਨੌਜਵਾਨਾਂ ਨੂੰ, ਚਾਹੇ ਕਿਸੇ ਮਾਂ ਦਾ ਪੁੱਤ ਨਾ ਜਾਵੇ, ਕੋਈ ਦਸ ਹਜ਼ਾਰ ਦੀ, ਕੋਈ ਪੰਦਰਾਂ ਹਜ਼ਾਰ ਦੀ ਨੌਕਰੀ ਇੱਥੇ ਹੀ ਦਿੱਤੀ ਜਾਵੇ ਕਿ ਕਿਸੇ ਦਾ ਚੁੱਲ੍ਹਾ ਵਧੀਆ ਚੱਲੇ।
ਆਹ ਵੀ ਸਰਕਾਰ।
ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ, ਉਹਨਾਂ ਨੇ ਅੱਗੇ ਵੀ ਕਾਫੀ ਲੋਕਾਂ ਦਾ ਉਪਰਾਲਾ ਕੀਤਾ ਵਾ ਔਰ ਬਹੁਤ ਵਧੀਆ ਨੇਕ ਇਨਸਾਨ ਆ। ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਕਿ ਇਸ ਕੰਬਲ ਵੀਰ ਦੀ ਉਹ ਮਾਂ ਜਿਹੜੀ ਆ ਜਾਂਦੀ ਵਾਰ ਆਪਦੇ ਪੁੱਤ ਦਾ ਮੁਖੜਾ ਦੇਖ ਲਵੇ। ਬਸ ਇਹ ਬਾਬਾ ਜੀ ਨੂੰ ਅਪੀਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।